ਇੱਕ ਜਿਹੜੀ ਕਿ ਮਾਰਜਨ ਤੇ ਚਲੀ ਗਈ ਆ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ, ਸਿਰਫ ਤਿੰਨ ਐਮਐਲਏ ਚੁਣੇ ਗਏ ਉਹਨਾਂ ਦੇ ਵੀਹ ਸੌ ਬਾਈ ਚ। ਹੁਣ ਉਹਨਾਂ ਨੇ ਇੱਕ ਯਾਤਰਾ ਦਾ ਆਗਾਜ਼ ਕਰ ਦਿੱਤਾ ਬਾਰਡਰ ਇਲਾਕੇ ਤੋਂ, ਅੰਮ੍ਰਿਤਸਰ ਤੋਂ, ਕਿ ਪੰਜਾਬ ਬਚਾਓ ਯਾਤਰਾ ਉਸ ਦਾ ਸਲੋਗਨ ਦਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਨੇ ਉਸ ਦੀ ਅਗਵਾਈ ਸ਼ੁਰੂ ਕਰ ਦਿੱਤੀ ਹੈ। ਪੰਜਾਬ ਬਚਾਓ ਯਾਤਰਾ ਦੇ ਨਾਲ ਜਿਹੜੇ ਦਾਅਵੇ ਨੇ, ਵਾਅਦੇ ਨੇ, ਜਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਅੱਗੇ ਇੱਕ ਸਫ਼ਰ ਤੈਅ ਕਰਨਾ, ਉਹਦਾ ਕਿੰਨਾ ਕੁ ਪ੍ਰਭਾਵ ਪੈਣ ਵਾਲਾ? ਕੀ ਜਿਹੜੇ ਜਿਹੜੇ ਕਾਡਰ ਜਿਹੜਾ ਬੈਠਾ ਪਿੰਡਾਂ ਵਿੱਚ, ਉਹਨਾਂ ਦੇ ਨਾਲ ਚੱਲਣਾ ਸ਼ੁਰੂ ਹੋ ਸਕਦਾ?
ਸੰਦੀਪ, ਸਭ ਤੋਂ ਵੱਡੀ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਚਿੰਤਾ ਵਾਲੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਹੁਣ ਤੱਕ ਸਿਰਫ ਪੰਦਰਾਂ ਲੱਖ ਸਿੱਖ ਲੱਭਾ ਜਿਨ੍ਹਾਂ ਨੇ ਆਪਣੀ ਵੋਟ ਰਜਿਸਟਰਡ ਰਜਿਸਟ੍ਰੇਸ਼ਨ ਕਰਵਾਈ ਆ। ਮਤਲਬ ਜਿਸ ਸਟੇਟ ਦੇ ਵਿੱਚ ਇੱਕ ਸੂਬਾ ਪੰਜਾਬ, ਇੱਕ ਮਿਨੋਰਟੀ ਜਿਹੜੀ ਹੈਗੀ ਆ ਦੇਸ਼ ਦੇ ਅੰਦਰ, ਉਹਦੀ ਇੱਥੇ ਮੈਜੋਰਟੀ ਆ, ਉਹ ਅੱਜ ਪੰਦਰਾਂ ਲੱਖ ਤੇ ਰਹਿ ਗਈ। ਇਹ ਇਹ ਸ਼੍ਰੋਮਣੀ ਕਮੇਟੀ ਨੂੰ ਸੋਚਣਾ ਚਾਹੀਦਾ, ਅਕਾਲੀ ਦਲ ਨੂੰ ਸੋਚਣਾ ਚਾਹੀਦਾ, ਅਕਾਲ ਤਖਤ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਕਿਵੇਂ ਘੱਟੋ ਘੱਟ ਪੈਂਹਠ ਸੱਤਰ ਲੱਖ ਤੇ ਪੰਜਾਬ 'ਚ ਸਿੱਖ ਵੱਸਦਾ ਹੋਊਗਾ ਨਿਰੋਲ ਰੂਪ 'ਚ, ਉਹ ਪੰਦਰਾਂ ਲੱਖ ਕਿਵੇਂ ਰਹਿ ਗਿਆ? ਇਹ ਸਭ ਤੋਂ ਚਿੰਤਾ ਸਵਾਲ। ਸ਼ਾਇਦ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਅੱਜ ਮਾਈਨਸ ਤੇ ਚਲਾ ਗਿਆ ਕਿ ਪਹਿਲਾਂ ਉਹਨਾਂ ਕੋਲ ਪੰਦਰਾਂ, ਹੁਣ ਤਿੰਨ ਆ। ਹੁਣ ਇਸ ਮਸਲੇ ਦੇ ਵਿੱਚ ਜਿਹੜੀ ਹੁਣ ਕਿਉਂਕਿ ਵੇਲਾ ਆ ਗਿਆ ਸੀ ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਕਿ ਉਹ ਤੇ ਟਾਈਮ ਲੰਘ ਗਿਆ, ਜਿੰਨੇ ਤੁਸੀਂ ਟਵੀਟ ਕਰਨੇ ਸੀ, ਜਿੰਨੇ ਤੁਸੀਂ ਫੇਸਬੁੱਕ ਤੇ ਲਾਈਵ ਕਰਨੇ ਸੀ, ਜਾਂ ਤੁਸੀਂ ਪ੍ਰੈਸ ਕਾਨਫਰੰਸ ਕਰਨੀ, ਜਦ ਤੱਕ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਮਸਲੇ, ਲੋਕਾਂ ਦੀਆਂ ਦਰਪੇਸ਼ ਮੁਸ਼ਕਲਾਂ ਉਹਨਾਂ ਦੇ ਕੋਲ ਬੈਠ ਕੇ ਗੋਡੇ ਨਾਲ ਗੋਡਾ ਜੋੜ ਕੇ ਤੇ ਸਿਰ ਨਾਲ ਸਿਰ ਜੋੜ ਕੇ ਨਹੀਂ ਕਰੋਗੇ ਨਾ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ। ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਪੰਜਾਬ ਬਚਾਓ ਯਾਤਰਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼ੁਰੂ ਕੀਤੀ ਆ, ਉਹ ਇੱਕ ਹੈ ਕਿ ਲੋਕਾਂ ਦੇ ਨਾਲ ਜਿੰਨੀ ਤੁਹਾਡੀ ਕਨੈਕਟੀਵਿਟੀ ਵਧੇਗੀ, ਲੋਕਾਂ ਦੇ ਨਾਲ ਜਿਹੜਾ ਤੁਹਾਡਾ ਸੰਪਰਕ ਹੋਊਗਾ, ਲੋਕਾਂ ਦੀਆਂ ਦੁੱਖ ਤਕਲੀਫਾਂ ਤਕਲੀਫਾਂ ਦਾ ਵੀ ਪਤਾ ਲੱਗੂਗਾ, ਲੋਕ ਚਾਹੁੰਦੇ ਕੀ ਆ। ਹੁਣ ਇਹਨਾਂ ਅਟਾਰੀ ਤੋਂ ਸ਼ੁਰੂਆਤ ਕੀਤੀ, ਅਟਾਰੀ ਤੋਂ ਬਾਅਦ ਰਾਧਾ ਸਾਹਿਬ ਸੀ, ਇਦਾਂ ਇਹਨਾਂ ਨੇ ਪਹਿਲੇ ਫੇਸ ਦੇ ਵਿੱਚ ਚਾਲੀ ਪੰਤਾਲੀ ਹਲਕੇ ਕਵਰ ਕਰਨੇ ਨੇ। ਉਹਦੇ ਚ ਇੱਕ ਤੇ ਸਿੱਧੀ ਸੁਖਬੀਰ ਦੀ ਇੱਕ ਤੇ ਕਨੈਕਟੀਵਿਟੀ ਵਧੇਗੀ, ਕਿਉਂਕਿ ਅੱਗੇ ਸਿਰਫ ਲੀਡਰਾਂ ਤੱਕ ਆ, ਹੁਣ ਆਮ ਲੋਕਾਂ ਤੱਕ ਆ, ਉਹ ਆਮ ਲੋਕ ਦੱਸਣਗੇ। ਹੁਣ ਖਾਸ ਕਰਕੇ ਦੇਖੋ ਅਟਾਰੀ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਤੁਹਾਡੀ ਪੰਦਰਾਂ ਸਾਲ ਕੰਟੀਨਿਊਸਲੀ ਸਰਕਾਰ ਰਹੀ ਹੈ। ਨਹੀਂ ਤੇ ਪਹਿਲਾਂ ਅਕਾਲੀ ਦਲ ਦੀ ਡੇਢ ਸਾਲ, ਢਾਈ ਸਾਲ, ਤਿੰਨ ਸਾਲ, ਸਵਾ ਤਿੰਨ ਸਾਲ ਰਹਿੰਦੀ, ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ, ਫਿਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਪੰਦਰਾਂ। ਅਟਾਰੀ ਦੇ ਲੋਕ ਅੱਜ ਵੀ ਕਹਿ ਰਹੇ ਨੇ, ਜਿਹੜੇ ਬਿਲਕੁਲ ਪਾਕਿਸਤਾਨ ਦੇ ਨਾਲ ਕੰਢੇ ਤੇ ਲੋਕ ਵਸੇ, ਕਹਿੰਦੇ ਸਾਨੂੰ ਅੱਜ ਵੀ ਜ਼ਮੀਨਾਂ ਵਾਲੇ ਨੇ, ਖੇਤ ਪੈਲੀਆਂ ਨੇ, ਉਹ ਕੰਡਿਆਲੀ ਧਾਰ ਆ, ਉਹ ਪਾਸ ਬਣਾਉਣੇ ਪੈਂਦੇ ਨੇ, ਕੱਚੇ ਪੱਕੇ ਪਾਸ ਬਣਦੇ, ਟਾਈਮ ਹੈਗਾ। ਹੁਣ ਹਾੜੀ ਸਾਉਣੀ ਦਾ ਮਸਲਾ ਹੈਗਾ ਹਨਾ, ਹਨੇਰੇ ਸਵੇਰੇ ਬੰਦੀ ਇੱਧਰ ਹੋਵੇ ਤਾਂ ਭਾਵੇਂ ਰਾਤ ਦੇ ਸੱਤ ਵਜੇ ਤੱਕ ਲੱਗੇ ਰਹੋ ਹਨਾ, ਜੇ ਚਾਨਣ ਹੈਗਾ, ਉਹ ਤੋਂ ਪੰਜ ਵਜੇ ਆਉਣਾ, ਉਹ ਮੁਸ਼ਕਲਾਂ, ਬਾਰਡਰ ਡਿਸਟ੍ਰਿਕਟ ਇੰਡਸਟਰੀ ਲੱਗੀ, ਉਹ ਸਾਰੀਆਂ ਦੁੱਖ ਤਕਲੀਫਾਂ। ਹੁਣ ਸੁਖਬੀਰ ਹੋਣਾਂ ਨੂੰ ਇਹ ਕਿ ਵੀਹ ਸੌ ਚੌਵੀ ਤੱਕ ਤੋਂ ਪਹਿਲਾਂ ਜਿਹੜੀਆਂ ਵੀਹ ਸੌ ਚੌਵੀ ਚੜ੍ਹ ਕੇ ਲੋਕ ਸਭਾ ਚੋਣਾਂ ਜਿਹੜੀਆਂ ਸ਼ਾਇਦ ਮਾਰਚ ਦੇ ਦੂਜੇ ਹਫ਼ਤੇ ਤੱਕ ਉਮੀਦ ਆ, ਉਸ ਤੋਂ ਪਹਿਲਾਂ ਇੱਕ ਰੋਡ ਮੈਪ ਜਿਹਾ ਉਹਨਾਂ ਦਾ ਬਣ ਜੂ ਕਿ ਪੰਜਾਬ ਦੀ ਜਨਤਾ ਕੀ ਸ਼ਾਇਦ ਉਹਦੇ ਚੋਂ ਚੋਣ ਮਨੋਰਥ ਪੱਤਰ ਤਿਆਰ ਕਰ ਲੈਣ। ਪਰ ਇੱਕ ਕਨੈਕਟੀਵਿਟੀ ਆ, ਜੇ ਲੋਕਾਂ ਤੱਕ ਕਨੈਕਟੀਵਿਟੀ, ਇੱਕ ਮਾਸ ਲੈਵਲ ਦੇ ਲੀਡਰ ਆ, ਇੱਕ ਕੌੜੀ ਸੱਚਾਈ ਆ ਪੰਜਾਬ ਦੇ ਵਿੱਚ।
ਬੇਅੰਤ ਸਿੰਘ ਬੇਅੰਤ ਸਿੰਘ ਦੇ ਨਾਲ parkash singh badal ਸਾਹਿਬ ਜਾਂ ਪੁਰਾਣੇ ਲੀਡਰ। ਸਾਡੇ ਕੋਲ ਮਾਸ ਲੈਵਲ ਦੇ ਲੀਡਰ ਜਿਹੜੇ ਆਖਰੀ ਸੀ, ਜਿਹੜੇ ਲੋਕਾਂ ਦੇ ਲੀਡਰ ਕਿਹਾ ਜਾ ਸਕਦਾ ਸੀ, ਗਰਾਊਂਡ ਲੈਵਲ ਦੇ ਲੀਡਰ, ਉਹ ਸਿਰਫ parkash singh badal ਸਾਹਿਬ ਰਹਿ ਗਏ ਸੀ। ਉਸ ਤੋਂ ਬਾਅਦ ਕੋਈ ਵੀ ਪੰਜਾਬ 'ਚ ਇਸ ਟਾਈਮ ਲੀਡਰ ਨਹੀਂ, ਨਾ ਉਹ ਕੈਪਟਨ ਅਮਰਿੰਦਰ ਸਿੰਘ ਨੇ, ਨਾ ਹਾਲੇ bhagwant mann ਸਾਹਿਬ ਨੂੰ ਵੀ ਟਾਈਮ ਲੱਗੂਗਾ, ਸੁਖਬੀਰ ਸਿੰਘ ਬਾਦਲ ਨੂੰ ਵੀ ਟਾਈਮ ਲੱਗੂਗਾ, ਜੇ ਕਾਂਗਰਸ ਦੀ ਗੱਲ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਵੀ ਟਾਈਮ ਲੱਗੂਗਾ, ਚੰਨੀ ਸਾਹਿਬ ਨੂੰ ਵੀ ਟਾਈਮ ਲੱਗੂਗਾ। ਸਾਡੇ ਕੋਲ ਪੰਜਾਬ 'ਚ ਇਸ ਟਾਈਮ ਮਾਸ ਲੈਵਲ ਦਾ ਲੀਡਰ ਨਹੀਂ ਹੈ, ਤੇ ਜੇ ਮਾਸ ਲੈਵਲ ਦਾ ਲੀਡਰ ਬਣਨਾ ਵਾ, ਉਹ ਫਿਰ ਮਾਸ ਦੇ ਨਾਲ ਜੁੜਨਾ ਪੈਣਾ, ਉਹ ਪਬਲਿਕ ਦੇ ਨਾਲ ਜੁੜਨਾ ਪੈਣਾ ਹੈਗਾ। ਤੇ ਅਕਾਲੀ ਦਲ ਦਾ ਹੁਣ ਜਿਹੜਾ ਸਵਾਲ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਜਿਹੜਾ ਪੰਜਾਬ ਬਚਾਓ ਯਾਤਰਾ, ਕੋਈ ਨਾ ਕੋਈ ਤਾਂ ਨਾਅਰਾ ਦੇਣਾ ਹੁੰਦਾ, ਕੋਈ ਕੋਈ ਨਾ ਸਲੋਗਨ ਦੇਣਾ ਹੀ ਹੁੰਦਾ ਨਾ। ਉਹ ਹੁਣ ਕਹਿੰਦੇ ਪੰਜਾਬ ਬਚਾਓ ਯਾਤਰਾ, ਉਧਰ ਪਰਮਜੀਤ ਕੌਰ ਗੁਲਸ਼ਨ ਸੰਯੁਕਤ ਅਕਾਲੀ ਦਲ ਬੀਬੀ ਕਹਿੰਦੀ ਹੈ ਕਿ ਪਰਿਵਾਰ ਤੋਂ ਬਚਾਓ ਪੰਜਾਬ, ਉਧਰ ਭਗਵੰਤ ਮਾਨ ਸਾਹਿਬ ਵੀ ਕਹਿ ਰਹੇ ਸੀ ਕਿ ਕਿ ਇਹਨਾਂ ਨੂੰ ਕਹੋ ਖਹਿੜਾ ਛੱਡਣ ਲੋਕ ਇਹਨਾਂ ਦਾ। ਉਹ ਟਿੱਚਰਾਂ ਵੀ ਹੋ ਰਹੀਆਂ ਇੱਕ ਪਾਸੇ, ਮਿਹਣੇ ਵੀ ਵੱਜ ਰਹੇ ਨੇ, ਪਰ ਇੱਕ ਹੈ ਕਿ ਇੱਕ ਪਾਰਟੀ ਗਰਾਊਂਡ ਦੇ ਵਿੱਚ ਗਈ ਹੈਗੀ ਹੈ, ਹਜੇ ਕਾਂਗਰਸ ਗਰਾਊਂਡ ਦੇ ਵਿੱਚ ਨਹੀਂ ਗਈ। ਸਰਕਾਰ ਨੂੰ ਤੇ ਹੁੰਦਾ ਭੁਲੇਖੇ ਹੁੰਦੇ ਸਰਕਾਰਾਂ ਨੂੰ, ਇਹ ਨਵੀਂ ਸਰਕਾਰ ਨੂੰ ਭੁਲੇਖੇ ਨਹੀਂ, ਪਿਛਲੀਆਂ ਸਰਕਾਰਾਂ ਭੁਲੇਖੇ ਤੇ ਸਰਕਾਰ ਠੀਕ ਹੈ, ਵੱਖਰੀ ਗੱਲ, ਸਰਕਾਰ ਦਾ ਇਲੈਕਸ਼ਨ ਦੇ ਵਿੱਚ ਇੱਕ ਐਜ ਹੁੰਦਾ, ਕਿਉਂਕਿ ਉਹਨਾਂ ਕੋਲ ਮਸ਼ੀਨਰੀ ਹੁੰਦੀ ਆ, ਉਹਨਾਂ ਕੋਲ ਸਿਸਟਮ ਸਟੇਟ ਹੁੰਦੀ ਆ, ਉਹਨਾਂ ਕੋਲ ਜ਼ਿਲ੍ਹਾ ਪ੍ਰਸ਼ਾਸਨ, ਪੁਲਾ ਪੁਲਿਸ ਪ੍ਰਸ਼ਾਸਨ, ਉਹ ਸਾਰੀ ਉਹਨਾਂ ਕੋਲ ਇੱਕ ਐਜ ਹੁੰਦਾ। ਪਰ ਗਰਾਊਂਡ ਲੈਵਲ ਤੇ ਜਿਹੜੀਆਂ ਲੋਕਾਂ ਦੀਆਂ ਦੁੱਖ ਤਕਲੀਫਾਂ ਸਮਝਣੀਆਂ ਹੈਗੀਆਂ, ਤੁਹਾਨੂੰ ਗਰਾਊਂਡ ਤੇ ਜਾਣਾ ਪੈਂਦਾ। ਹੁਣ ਸਵਾਲ ਇਹ ਹੈ ਕਿ ਜਿਹੜੀ ਇਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਜਿਸ ਤੇ ਵਿਰੋਧੀ ਪਾਰਟੀਆਂ ਟਿੱਪਣੀਆਂ ਵੀ ਕਰ ਰਹੀਆਂ ਨੇ, ਉਹਦੇ ਨਾਲ ਇਹਨਾਂ ਨੂੰ ਫਾਇਦਾ ਕਦੋਂ ਮਿਲੂਗਾ? ਉਹ ਵੀਹ ਸੌ ਚੌਵੀ ਚ ਪਤਾ ਲੱਗੂਗਾ ਕਿ ਕੀ ਜਿਹੜੇ ਲੋਕ ਅਕਾਲੀ ਦਲ ਦੀ ਲੀਡਰਸ਼ਿਪ ਤੇ ਸਵਾਲ ਕਰਦੇ ਨੇ, ਚਾਹੇ ਢੀਂਡਸਾ ਸਾਹਿਬ ਜਾਂ ਬਾਕੀ, ਕਿ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ, ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਛੱਡ ਦੇਣਾ ਚਾਹੀਦਾ। ਤੇ ਜੇ ਵੀਹ ਸੌ ਚੌਵੀ ਤੋਂ ਪਹਿਲਾਂ ਤਾਂ ਉਹਨੇ ਛੱਡਣਾ ਨਹੀਂ, ਇਹ ਲੋਕਾਂ ਦੇ ਭੁਲੇਖੇ ਹੋਣਗੇ ਜਿੰਨਾ ਮਰਜ਼ੀ ਕੋਈ ਜ਼ੋਰ ਲਾਈ ਜਾਵੇ। ਤੇ ਜੇ ਇਹੋ ਵੀਹ ਸੌ ਚੌਵੀ ਦੇ ਵਿੱਚ ਅਕਾਲੀ ਦਲ ਦੀਆਂ ਤਿੰਨ ਚਾਰ ਸੀਟਾਂ ਆ ਗਈਆਂ, ਲੋਕੀ ਕਹਿੰਦੇ ਸੁਖਬੀਰ ਸਿੰਘ ਬਾਦਲ ਫੇਰ ਉੱਭਰ ਆਇਆ ਜੀ, ਸੁਖਬੀਰ ਸਿੰਘ ਬਾਦਲ ਦਾ ਕੋਈ ਮੁਕਾਬਲਾ ਨਹੀਂ। ਜਦੋਂ ਸੁਖਬੀਰ ਸਿੰਘ ਬਾਦਲ ਨੇ ਰਿਪੀਟ ਕਰਵਾਈ ਸਰਕਾਰ ਬਾਰਾਂ ਤੋਂ ਸਤਾਰਾਂ, ਤੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਵਰਗਾ ਮੈਨੇਜਮੈਂਟ ਮਾਸਟਰਮਾਈਂਡ ਨਹੀਂ ਕੁਝ ਹੈਗਾ। ਮਤਲਬ ਚੜ੍ਹਦੇ ਸੂਰਜ ਨੂੰ ਸਲਾਮਾਂ, ਢਲਦੇ ਪਰਛਾਵੇਂ ਨੂੰ ਕੌਣ ਪੁੱਛਦਾ। ਇਸ ਟਾਈਮ ਸੁਖਬੀਰ ਸਿੰਘ ਬਾਦਲ ਦਾ ਉਹ ਹਾਲਾਤ ਨੇ, ਕਿਉਂਕਿ ਬਾਦਲ ਸਾਹਿਬ ਦਾ ਵੇਲਾ ਗੁਜ਼ਰ ਗਿਆ ਹੈਗਾ। ਬਾਦਲ ਸਾਹਿਬ ਦੇ ਜਿਹੜੇ ਨੇੜਲੇ ਸਾਥੀ ਆ, ਉਹਨਾਂ ਨੇ ਆਪਣੇ ਗਾਂਹ ਨਿਆਣੇ ਸੁਖਬੀਰ ਸਿੰਘ ਬਾਦਲ ਨਾਲ ਜੋੜ ਤੇ ਪਰਿਵਾਰਵਾਦ ਤੇ ਅਕਾਲੀ ਦਲ ਦੇ ਵਿੱਚ ਸਭ ਤੋਂ ਵੱਧ ਇਸ ਟਾਈਮ ਹੈਗਾ। ਪਰ ਹੁਣ ਲੋਕ ਜਿਹੜੇ ਅਕਾਲੀ ਦਲ ਤੋਂ ਲੋਕ ਖਫਾ ਨੇ, ਪਰੇਸ਼ਾਨ ਨੇ, ਉਹ ਬੈਲੈਂਸ ਹੋਇਆ, ਕਿਉਂਕਿ ਬਾਈ ਮਹੀਨੇ ਦਾ ਜਿਹੜਾ ਲੋਕਾਂ ਨੇ ਸਵਾਦ aam aadmi party ਦੀ ਸਰਕਾਰ ਤੋਂ ਵੀ ਦੇਖ ਲਿਆ ਹੈਗਾ। ਹੁਣ ਸਵਾਲ ਹੈ ਕਿ ਵੀਹ ਸੌ ਚੌਵੀ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਊਗਾ ਜਾਂ ਕਾਂਗਰਸ ਤੇ aam aadmi party ਦਾ ਗੱਠਜੋੜ ਹੋਊਗਾ? ਅਕਾਲੀ ਦਲ ਨੇ ਤੇ ਵੈਸੇ ਉਂਗਲ ਫੜਾ ਹੀ ਦਿੱਤੀ ਭਾਜਪਾ ਵਾਲਿਆਂ ਨੂੰ ਚੰਡੀਗੜ੍ਹ 'ਚ ਵੋਟ ਪਾ ਕੇ। ਜੇ ਇਹ ਗੱਠਜੋੜ ਹੋ ਜਾਂਦਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਤੇ ਲਾਜ਼ਮੀ ਤੌਰ ਤੇ ਫਿਰ ਇੱਕ ਤ੍ਰਿਕੋਣ ਟ੍ਰਾਇੰਗਲ ਇਲੈਕਸ਼ਨ ਹੋਏਗੀ। ਇੱਕ ਪਾਸੇ ਗੱਠਜੋੜ ਹੋਵੇ, ਇੱਕ ਪਾਸੇ ਕਾਂਗਰਸ ਹੋ ਸਕਦੀ, ਇੱਕ ਪਾਸੇ ਆਪ ਹੋ ਸਕਦੀ। ਤੇ ਜੇ ਕਾਂਗਰਸ ਦੇ ਆਪ ਦਾ ਗੱਠਜੋੜ ਹੋ ਗਿਆ, ਇੱਧਰ ਅਕਾਲੀ ਦਲ ਬੀਜੇਪੀ ਦਾ ਗੱਠਜੋੜ, ਫਿਰ ਤੇ ਸਿੱਧੇ ਮੁਕਾਬਲੇ ਆ। ਉਸ ਦਾ ਫਿਰ ਪੰਜਾਬ ਦੀ ਜਨਤਾ ਇਹਨਾਂ ਚਾਰਾਂ ਨੂੰ ਨਕਾਰ ਦੇ, ਕੋਈ ਆਜ਼ਾਦ ਜਿਤਾਉਣੇ ਸ਼ੁਰੂ ਕਰ ਦੇਣ। ਪਰ ਇਹ ਜਿਹੜਾ ਸਰਬੱਤ ਇਹਨਾਂ ਜਿਹੜੇ ਸ਼ੁਰੂ ਕੀਤਾ ਅੱਜ ਅਕਾਲ ਅਕਾਲ ਤਖਤ ਸਾਹਿਬ ਦੀ ਤੇ ਔਰ ਗੁਰੂ ਸਾਹਿਬ ਦੀ ਓਟ ਲੈ ਕੇ ਅਰਦਾਸ ਕਰਕੇ ਨਾ, ਇਹ ਦੇਖੋ ਕਿ ਇਹਨਾਂ ਨੂੰ ਕਿੰਨਾ ਕੀ ਬਲ ਮਿਲਦਾ ਹੈਗਾ, ਕਿੰਨਾ ਕੀ ਬਲ ਮਿਲਣ ਤੋਂ ਬਾਅਦ ਕਿੰਨਾ ਕੀ ਫਲ ਮਿਲਦਾ ਹੈਗਾ। ਲੇਕਿਨ ਪੰਜਾਬ ਦੇ ਵਿੱਚ ਲੋਕਾਂ ਨੂੰ ਜੋੜਨ ਵਾਸਤੇ ਹਨਾ ਇਹ ਸਭ ਤੋਂ ਵੱਡਾ ਤਰੀਕਾ ਕਿ ਲੋਕਾਂ ਦੇ ਨਾਲ ਜਦੋਂ ਤੁਸੀਂ ਸਿੱਧੇ ਜੁੜਦੇ ਜੋ, ਚਾਹੇ ਉਹ ਤੁਸੀਂ ਨੁੱਕੜ ਮੀਟਿੰਗਾਂ ਕਹਿ ਲਓ, ਚਾਹੇ ਆਹਮਣੇ ਸਾਹਮਣੇ ਬੈਠ ਕੇ ਕਹਿ ਲਓ, ਚਾਹੇ ਸਿਆਸੀ ਰੈਲੀਆਂ ਕਰੋ, ਪੋਲੀਟੀਕਲ ਪਾਰਟੀਆਂ ਨੂੰ ਤੇ ਅਜਿਹਾ ਫਾਇਦਾ ਮਿਲ ਹੀ ਜਾਂਦਾ।